ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਮੈਂ ਲੱਗੀ ਹਾਂ ਜੀ ਥੋੜ੍ਹੀ ਜਿਹੀ ਜਾਣਕਾਰੀ ਤੁਹਾਨੂੰ ਦੇਣ ਗਰੋ ਬੈਗ ਦੇ ਬਾਰੇ, ਤੇ ਜੋ ਆਪਾਂ ਬਾਸਕਿਟ ਟੋਕਰੀਆਂ ਵਰਤਦੇ ਹਾਂ, ਜਿਹੜੀਆਂ ਕਿ ਆਮ ਮੰਡੀ ਦੇ ਵਿੱਚੋਂ ਮਿਲ ਜਾਂਦੀਆਂ ਆ, ਉਹਨਾਂ ਦੇ ਬਾਰੇ, ਕਿਉਂਕਿ ਮੇਰਾ ਜੋ ਤਜਰਬਾ ਆ ਤਿੰਨ ਚਾਰ ਸਾਲ ਦਾ, ਉਹ ਮੈਂ ਤੁਹਾਡੇ ਨਾਲ ਸ਼ੇਅਰ ਲੱਗੀ ਹਾਂ ਕਰਨ। ਅਠਾਰਾਂ ਬਾਈ ਅਠਾਰਾਂ ਦੇ ਮੇਰੇ ਇਹ ਗਰੋ ਬੈਗ ਨੇ, ਲਗਭਗ ਪੰਦਰਾਂ ਤੋਂ ਵੀਹ ਵੀਹ ਮੇਰੇ ਕੋਲ ਗਰੋ ਬੈਗ ਆ। ਇਹਨਾਂ ਦੇ ਵਿੱਚ ਆਪਾਂ ਜਿਹੜੀਆਂ ਵੇਲਾਂ ਵਾਲੀਆਂ ਸਬਜ਼ੀਆਂ ਉਹ ਲਗਾ ਸਕਦੇ ਆ। ਇਹਦੇ ਵਿੱਚ ਆਪਾਂ ਛੋਟੇ ਪੌਦੇ ਵਾਲਾ ਕੋਈ ਵੀ ਜਿਹੜਾ ਬੂਟਾ ਆ ਉਹ ਨਹੀਂ ਲਗਾਉਣਾ। ਚੌਵੀ ਬਾਈ ਚੌਵੀ ਦਾ ਗਰੋ ਬੈਗ ਲੈਣਾ ਜਾਂ ਤੁਸੀਂ ਜਾਂ ਅਠਾਰਾਂ ਬਾਈ ਅਠਾਰਾਂ ਦਾ, ਜਿੰਨੀਆਂ ਵੀ ਵੇਲਾਂ ਵਾਲੀਆਂ ਸਬਜ਼ੀਆਂ ਉਹਨਾਂ ਵਾਸਤੇ। ਤੇ ਮੈਂ ਇਹਨਾਂ ਦੇ ਵਿੱਚ ਕੁਛ ਦੇ ਵਿੱਚ ਮੈਂ ਲਾਏ ਹੋਏ ਆ ਸਵੀਟ ਕੋਰਨ। ਸਵੀਟ ਕੋਰਨ ਮੈਂ ਲਗਾਏ ਆ ਲਗਭਗ ਛੇ ਤੋਂ ਸੱਤ ਬੂਟੇ, ਤੇ ਬੇਬੀ ਕੋਰਨ ਦੇ ਵੀ ਮੈਂ ਛੇ ਤੋਂ ਸੱਤ ਬੂਟੇ ਗਰੋ ਬੈਗ ਦੇ ਵਿੱਚ ਲਗਾਏ ਆ। ਅਜੇ ਉੱਗੇ ਨਹੀਂ ਹੈਗੇ, ਪੰਜ ਛੇ ਦਿਨ ਹੀ ਹੋਏ ਲਗਾਇਆਂ ਨੂੰ, ਤੇ ਜਿਸ ਦਿਨ ਉੱਗੇ ਹੋਣਗੇ ਫਿਰ ਆਪਾਂ ਤੁਹਾਡੇ ਨਾਲ ਵੀਡੀਓ ਜਿਹੜੀ ਆ ਉਹ ਸ਼ੇਅਰ ਕਰ ਦਾਂਗੇ। ਇਹ ਮੇਰੇ ਕੋਲ ਪਿਆ ਸੀਗਾ ਆਪਣੀ ਜਿਹੜੀ ਵਾਸ਼ਿੰਗ ਮਸ਼ੀਨ ਹੁੰਦੀ ਆ ਉਹਦਾ ਟੱਬ ਵਾ ਪਾਣੀ ਵਾਲਾ, ਇਹ ਟੁੱਟ ਗਿਆ ਸੀ ਤੇ ਮੈਂ ਇਹਦੇ ਵਿੱਚ ਜ਼ੁਕੀਨੀ ਦੇ ਇਸ ਤਰ੍ਹਾਂ ਤਿੰਨ ਬੂਟੇ ਜਿਹੜੇ ਜ਼ੁਕੀਨੀ ਦੇ ਲਗਾ ਦਿੱਤੇ। ਜਿੰਨਾ ਵੀ ਕਬਾੜ ਆ ਆਪਾਂ ਸਾਰੇ ਕਬਾੜ ਦਾ ਜੁਗਾੜ ਕੀਤਾ ਹੋਇਆ ਕੋਈ ਨਾ ਕੋਈ, ਕਿਉਂਕਿ ਜੇ ਆਪਾਂ ਸਾਰੇ ਗਰੋ ਬੈਗ ਲਿਆਵਾਂਗੇ ਤਾਂ ਆਪਾਂ ਨੂੰ ਜਿਹੜੀ ਛੱਤ ਤੇ ਗਾਰਡਨਿੰਗ ਆ ਉਹ ਬਹੁਤ ਜ਼ਿਆਦਾ ਜਿਹੜੀ ਆ ਉਹ ਮਹਿੰਗੀ ਪੈ ਜਾਂਦੀ ਆ। ਤੇ ਇਸ ਕਰਕੇ ਆਪਾਂ ਜਿੰਨਾ ਵੀ ਆਪਣੇ ਕੋਲ ਕਬਾੜ ਹੁੰਦਾ ਉਹਨੂੰ ਆਪਾਂ ਜ਼ਿਆਦਾਤਰ ਛੱਤ ਤੇ ਵਰਤਦੇ ਆ। ਇਹ ਮੇਰੇ ਕੋਲ ਕਣਕ ਵਾਲਾ ਡਰਮ ਸੀ, ਇਹ ਵੀ ਟੁੱਟ ਗਿਆ ਸੀ ਮੇਰਾ, ਤੇ ਇਹਦੇ ਵਿੱਚ ਹੀ ਮੈਂ ਆ ਕੁਛ ਜਿਹੜੇ ਪੌਦੇ ਤਿਆਰ ਕੀਤੇ ਹੋਏ ਆ ਫਲੀਆਂ ਦੇ, ਦੋ ਵਿੱਚ ਲੱਗੀਆਂ ਹੋਈਆਂ ਆ ਘੀਏ ਦੀਆਂ ਵੇਲਾਂ। ਤੇ ਇਸੇ ਤਰ੍ਹਾਂ ਹੀ ਇੱਧਰ ਵੀ ਮੇਰਾ ਅੱਧਾ ਡਰਮ ਉਹਦੇ ਨਾਲ ਦਾ ਹੀ ਇੱਧਰ ਵਾ, ਇਹ 'ਚ ਮੈਂ ਕੁਛ ਲਾਲ ਭਿੰਡੀ ਲਗਾਈ ਹੋਈ ਆ, ਕੁਛ ਖੀਰੇ ਦੇ ਬੂਟੇ ਆ, ਤੇ ਕੁਛ ਮੇਰੀ ਟਮਾਟਰਾਂ ਦੀ ਪਨੀਰੀ ਜਿਹੜੀ ਇਹ ਤਿਆਰ ਹੋ ਰਹੀ ਆ, ਇਹ ਆਪਾਂ ਗਰੋ ਬੈਗ ਮੰਗਵਾਏ ਹੋਏ ਉਹਦੇ ਵਿੱਚ ਲਗਾਵਾਂਗੇ। ਇੱਧਰ ਵੀ ਮੈਂ ਇਹ ਕਬਾੜ ਵਾਲੇ ਜਿਹੜੇ ਕਬਾੜ ਦੇ ਵਿੱਚ ਇਸ ਤਰ੍ਹਾਂ ਡਰਮ ਮਿਲ ਜਾਂਦੇ ਆਪਾਂ ਨੂੰ, ਇਹ ਮੈਂ ਲੈ ਕੇ ਆਈ ਸੀਗੀ, ਲਗਭਗ ਤੀਹ ਤੀਹ ਚਾਲੀ ਚਾਲੀ ਰੁਪਏ ਦਾ ਉਹਨਾਂ ਨੇ ਮੈਨੂੰ ਦੇ ਦਿੱਤਾ ਸੀ ਛੋਟਾ ਡਰਮ। ਇਹ ਜਿਹੜਾ ਵੱਡਾ ਵਾ ਇਹ ਤਾਂ ਥੋੜ੍ਹਾ ਮਹਿੰਗਾ ਸੀ, ਇਹ ਡੇਢ ਦੋ ਸੌ ਰੁਪਏ ਦਾ ਸੀ। ਤੇ ਇਹ ਲੋਹੇ ਵਾਲਾ ਵੀ ਮੇਰੇ ਕੋਲ ਇਸ ਤਰ੍ਹਾਂ ਘਰ ਹੀ ਪਿਆ ਸੀ, ਤੇ ਇਹਨੂੰ ਵੀ ਮੈਂ ਕੱਟ ਕੇ ਦੋ ਹਿੱਸੇ ਕਰ ਲਿਆ ਇਹਦੇ। ਇੱਕ ਦੇ ਵਿੱਚ ਮੈਂ ਤੁਸੀਂ ਦੇਖੋ ਲੌਕੀ ਲਗਾਤੀਆਂ ਤੇ ਇੱਕ ਦੇ ਵਿੱਚ ਮੈਂ ਤਰਾਂ ਲਗਾਈਆਂ ਹੋਈਆਂ, ਉਹ ਵੀ ਮੈਂ ਤੁਹਾਨੂੰ ਅੱਗੇ ਦਿਖਾਉਂਦੀ ਆ। ਤੁਸੀਂ ਕੱਦੂ ਦੀਆਂ ਵੇਲਾਂ ਦੇਖ ਸਕਦੇ ਹੋ ਕਿੰਨੀਆਂ ਵਧੀਆ ਇਹਦੇ ਵਿੱਚ ਚੱਲ ਪਈਆਂ ਆ। ਇਹ ਲਗਭਗ ਡੇਢ ਕੁ ਮਹੀਨੇ ਦੀਆਂ ਹੋ ਚੁੱਕੀਆਂ ਮੇਰੀਆਂ ਵੇਲਾਂ। ਇਹ ਸਾਰੇ ਮੈਂ ਇੱਦਾਂ ਹੀ ਡੇਢ ਡੇਢ ਦੋ ਦੋ ਸੌ ਦੇ ਹੀ ਡਰਮ ਜਿਹੜੇ ਆ ਉਹ ਸਾਰੇ ਲਏ ਹੋਏ ਆ ਕਬਾੜ ਦੇ ਵਿੱਚੋਂ। ਇਹ 'ਚ ਤਰਾਂ ਲੱਗੀਆਂ ਹੋਈਆਂ, ਇੱਧਰ ਖੀਰੇ ਆ, ਇੱਧਰ ਆਪਣੇ ਹਦਵਾਣੇ ਦੇ ਕੁਛ ਤੇ ਕੁਛ ਖਰਬੂਜੇ ਦੀ ਜਿਹੜੀ ਪਨੀਰੀ ਆ। ਇੱਧਰ ਆਪਣੇ ਕੋਲ ਖਰਬੂਜੇ ਦੀ ਤੇ ਹਦਵਾਣੇ ਦੀ ਜਿਹੜੀ ਆ ਪਨੀਰੀ ਉਹ ਤਿਆਰ ਹੋ ਰਹੀ ਆ। ਇੱਧਰ ਮੈਂ ਕੁਛ ਰਾਮਾ ਤੋਰੀਆਂ ਲਗਾਈਆਂ ਹੋਈਆਂ ਤੇ ਕੁਛ ਵਿੱਚ ਹਦਵਾਣੇ ਦੇ ਜਿਹੜੇ ਬੀਜ ਆ ਉਹ ਵੀ ਮੈਂ ਲਗਾਏ ਹੋਏ ਆ, ਕਿਉਂਕਿ ਹਜੇ ਪਹਿਚਾਣ ਨਹੀਂ ਹੋ ਰਹੇ, ਜਦੋਂ ਥੋੜ੍ਹੇ ਵੱਡੇ ਬੀਜ ਹੋ ਜਾਣਗੇ ਤੇ ਫਿਰ ਪਹਿਚਾਣੇ ਜਾਣੇ ਇਹ।
ਇੱਧਰ ਮੈਂ ਡਰਮ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਰੇਲੇ ਲਗਾਤੇ ਆ। ਇਹ ਮੇਰੇ ਕੋਲ ਹੈਗੇ ਜੀ ਆ ਇਹ ਮੇਰੇ ਕੋਲ ਹੈਗੀ ਆ ਜੀ ਪੀਲੇ ਟਮਾਟਰ, ਤੇ ਇਹ ਹੈਗਾ ਵਾ ਉਹ ਸੁਹਾਂਜਣਾ। ਸੁਹਾਂਜਣੇ ਦੇ ਮੈਂ ਪਨੀਰੀ ਬੂਟੇ ਬੀਜ ਲਗਾਏ ਸੀਗੇ, ਤਾਂ ਤੁਸੀਂ ਦੇਖ ਸਕਦੇ ਹੋ ਕਿ ਉੱਗ ਕੇ ਤਿਆਰ ਹੋ ਚੁੱਕੇ ਆ। ਇਹ ਵੀ ਮੇਰੀ ਹੈਗੀ ਆ ਮਿਰਚਾਂ ਦੀ ਪਨੀਰੀ, ਗੋਲ ਮਿਰਚ ਆ ਇਹ ਨੀਲੇ ਰੰਗ ਦੀ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਡਰਮ ਦੇ ਵਿੱਚ ਮੈਂ ਲਾਈਆਂ ਹੋਈਆਂ ਤਰਾਂ। ਤੇ ਇੱਧਰ ਆਪਣੇ ਇਹ ਵੀ ਡਰਮ ਨੂੰ ਆਪਾਂ ਨਹੀਂ, ਇਹ ਸੌਰੀ, ਇਹ ਹੈਗੀ ਪਾਣੀ ਵਾਲੀ ਟੈਂਕੀ। ਇਹਦੇ ਮੈਂ ਚਾਰ ਹਿੱਸੇ ਕਰ ਲਏ ਸੀ ਪਾਣੀ ਵਾਲੀ ਟੈਂਕੀ ਦੇ, ਲਗਭਗ ਡੇਢ ਡੇਢ ਫੁੱਟ ਦੇ ਹੋ ਗਏ ਸੀ। ਤੇ ਇਹਦੇ ਵਿੱਚ ਮੈਂ ਇਸ ਤਰ੍ਹਾਂ ਤਰਾਂ ਲਗਾਤੀਆਂ, ਇੱਕ ਦੇ ਵਿੱਚ ਇੱਧਰ ਧਨੀਆ ਲੱਗਾ ਹੋਇਆ। ਇਹ ਵੀ ਆਪਣਾ ਕਬਾੜ ਹੀ ਆ, ਵਾਸ਼ਿੰਗ ਮਸ਼ੀਨ ਦਾ ਜਿਹੜਾ ਉੱਪਰ ਵਾਲਾ ਹਿੱਸਾ ਆ, ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਮੈਂ ਲਗਾਤੀਆਂ ਕਰੇਲੇ ਦੀਆਂ ਵੇਲਾਂ। ਤੇ ਹੁਣ ਆਪਾਂ ਚੱਲਦੇ ਹਾਂ ਜਿੱਧਰ ਆਪਾਂ ਟੋਕਰੀਆਂ ਵਾਲੀ ਸਾਈਡ। ਇਹ ਮੈਂ ਸਬਜ਼ੀ ਮੰਡੀ ਦੇ ਵਿੱਚੋਂ ਲੈ ਕੇ ਆਈ ਸੀਗੀ ਟੋਕਰੀਆਂ। ਇਹ 'ਚ ਤੁਸੀਂ ਦੇਖ ਸਕਦੇ ਹੋ ਮੈਂ ਸ਼ਿਮਲਾ ਮਿਰਚ ਲਗਾਈ ਹੋਈ ਆ, ਇੱਧਰ ਮੈਂ ਜ਼ੁਕੀਨੀ ਲਗਾਈ ਹੋਈ ਆ, ਚੱਪਣ ਕੱਦੂ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਲੱਗਣੇ ਜਿਹੜੇ ਉਹ ਸ਼ੁਰੂ ਹੋ ਗਏ ਆ। ਤੇ ਇਹ ਆਪਣੇ ਹੈਗੇ ਆ ਟਮਾਟਰਾਂ ਦੇ ਬੂਟੇ, ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੇ ਜਿਹੜੇ ਉਹ ਚੱਲ ਰਹੇ ਨੇ। ਇੱਧਰ ਮੈਂ ਪਰਵਲ ਦੀਆਂ ਵੇਲਾਂ ਲਗਾਈਆਂ ਹੋਈਆਂ। ਇਹ ਕੁਛ ਮੇਰੀ ਪਨੀਰੀ ਜਿਹੜੀ ਸ਼ਿਮਲਾ ਮਿਰਚਾਂ ਦੀ ਤੇ ਦੂਜੀ ਸਿੰਪਲ ਮਿਰਚ ਦੀ, ਉਹ ਤਿਆਰ ਹੋ ਰਹੀ ਆ। ਇਹ ਆਪਣੀ ਜੀ ਪਾਲਕ ਚੱਲ ਰਹੀ ਆ ਗਰਮੀਆਂ ਵਾਲੀ। ਤੇ ਇੱਧਰ ਮੈਂ ਕਾਫੀ ਸਾਰੀ ਜਿਹੜੀ ਭਿੰਡੀਆਂ ਦੇ ਬੂਟੇ ਲਗਾਏ ਹੋਏ ਆ। ਇਹ ਆਪਾਂ ਲਗਾਏ ਹੋਏ ਚੁਕੰਦਰ। ਭਿੰਡੀ ਮੈਂ ਸਭ ਤੋਂ ਜ਼ਿਆਦਾ ਲਗਾਈ ਆ, ਕਿਉਂਕਿ ਗਰਮੀਆਂ ਦੇ ਮੇਨ ਗਰਮੀਆਂ ਦੇ ਮੌਸਮ ਵਿੱਚ ਜਿਹੜੀ ਮੇਨ ਸਬਜ਼ੀ ਆ ਉਹ ਭਿੰਡੀ ਹੀ ਹੁੰਦੀ ਆ। ਤੇ ਇੱਧਰ ਆਪਣੇ ਜ਼ੁਕੀਨੀ ਲੱਗੇ ਹੋਏ ਵਿੱਚ ਵਿੱਚ, ਇੱਧਰ ਵੀ ਆਪਾਂ ਜ਼ੁਕੀਨੀ ਲਗਾਈ ਹੋਈ ਆ। ਤੇ ਇੱਧਰ ਤੁਸੀਂ ਦੇਖ ਸਕਦੇ ਹੋ, ਹਾਂ, ਬੈਂਗਣਾਂ ਦੇ ਪੰਜ ਛੇ ਬੂਟੇ ਮੈਂ ਲਗਾਏ ਹੋਏ ਆ। ਤੇ ਇਹਨਾਂ ਨੂੰ ਵੀ ਹੁਣ ਖਾਦ ਖੂਦ ਥੋੜ੍ਹੀ ਪਾਉਂਦੇ ਆ, ਕਿਉਂਕਿ ਆਪਾਂ ਜਿਹੜੀ ਖਾਦ ਵੀ ਵਰਤਦੇ ਆ ਉਹ ਵੀ ਮੈਂ ਲਿਆਉਂਦੀ ਹੁੰਦੀ ਆ ਔਰਗੈਨਿਕ ਹੀ, ਐਨ ਪੀ ਕੇ ਵਗੈਰਾ। ਤੇ ਉਹ ਆਪਾਂ ਇਹਨਾਂ ਨੂੰ ਪਾਉਂਦੇ ਆ ਹੁਣ, ਤਾਂ ਕਿ ਇਹਨਾਂ ਨੂੰ ਜਿਹੜੀ ਫਲਾਵਰਿੰਗ ਆ ਉਹ ਸਾਰੀ ਫੁੱਲਾਂ ਦੇ ਵਿੱਚ ਬਦਲ ਸਕੇ। ਅਗਰ ਨਿਊਟ੍ਰੀਸ਼ਨ ਪੂਰਾ ਹੋਏਗਾ ਤਾਂ ਹੀ ਜਿਹੜੇ ਫਲਾਵਰ ਆ ਉਹ ਅੱਗੇ ਜ਼ਿਆਦਾ ਆਉਣਗੇ ਤੇ ਆਪਾਂ ਨੂੰ ਜਿਹੜੇ ਆ ਫਲ ਮਿਲਣਗੇ। ਤੇ ਇਹ ਸੀ ਅੱਜ ਦੀ ਆਪਣੀ ਛੋਟੀ ਜੀ ਵੀਡੀਓ। ਉਮੀਦ ਕਰਦੀ ਹਾਂ ਕਿ ਤੁਹਾਨੂੰ ਚੰਗੀ ਲੱਗੂਗੀ। ਜੇਕਰ ਤੁਹਾਨੂੰ ਵਧੀਆ ਲੱਗੀ ਮੇਰੀ ਵੀਡੀਓ ਤਾਂ video like, comment, channel subscribe ਜ਼ਰੂਰ ਕਰੋ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਜਿਉਂਦੇ ਵਸਦੇ ਰਹੋ।